ਆਪ ਜੀ ਦੇਖ ਰਹੇ ਹੋ, ਮੇਨਲੀ ਦੁਕਾਨਾਂ ਸਭ ਬੰਦ ਹਨ, ਸ਼ਰਾਬ ਦੇ ਠੇਕੇ ਵੀ ਬੰਦ ਹਨ, ਪੈਟਰੋਲ ਪੰਪ ਵੀ ਬੰਦ ਹਨ। ਸਭ ਦੇਖੋ, ਮੋਸਟਲੀ ਦੁਕਾਨਾਂ ਬੰਦ ਹਨ, ਕੋਈ ਟਾਮੀ ਟਾਮੀ ਦੁਕਾਨ ਖੁੱਲੀ ਹੈ। ਦੇਖੋ, ਆਪ ਜੀ ਦੇਖ ਰਹੇ ਹੋ, ਕਿਸਾਨਾਂ ਨੇ ਰਸਤਾ ਰੋਕਿਆ ਹੋਇਆ, ਬੜਾ ਸ਼ਾਂਤੀਪੂਰਵਕ ਰਸਤਾ ਰੋਕ ਕੇ ਕੰਮ ਕਰ ਰਹੇ ਹੋ ਔਰ ਜ਼ਰੂਰੀ ਵਾਹਨਾਂ ਨੂੰ ਜਾਣ ਦੀ ਇਜਾਜ਼ਤ ਵੀ ਦੇ ਰਹੇ ਹਨ। ਸੋ ਇੱਧਰ ਪਿੱਛੇ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਪਿੱਛੇ ਵੀ ਦਿਖਾਉਣ। ਆ ਜਾਓ, ਅੱਗੇ ਆ ਜਾਓ। ਅਸੀਂ ਪਹੁੰਚੇ ਹਾਂ ਲੁਧਿਆਣਾ ਸਮਰਾਲਾ ਚੌਕ। ਆਪ ਜੀ ਦੇਖਿਓ, ਇੱਥੇ ਵੀ ਧਰਨਾ ਲੱਗਿਆ ਹੈ ਔਰ ਪੂਰਾ ਬੰਦ। तो आपका
ਜਿੰਦਾਬਾਦ, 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 ਜਿੰਦਾਬਾਦ। ਓਏ ਆਪਣੇ ਸਤਵਾਲ ਸਾਹਿਬ ਆ ਜਾਓ, ਆ ਲੰਘ ਲੈਣ ਦੋ, ਐਮਰਜੈਂਸੀ ਹੋਣੀ ਹੈ ਭਾਜੀ। ਰੱਸੀ ਥੱਲੇ ਕਰ।
ਦੇਖੋ, ਐਮਰਜੈਂਸੀ 'ਚ ਵੀ ਲੰਘਣ ਦੇ ਰਹੇ ਆ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਆ ਜਾਓ ਭਰਾਓ, ਦਰੀ ਤੇ ਆ ਜਾਓ, ਆ ਜਾਓ।
ਅੱਗੇ ਆ ਜਾ ਬੇਟੇ, ਕਲੋਜ਼ ਆ ਜਾ ਮਾਈਕ। ਸਤਿ ਸ਼੍ਰੀ ਅਕਾਲ ਜੀ ਪ੍ਰਧਾਨ ਜੀ, ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਸੋਹਣ ਸਿੰਘ ਗੋਗਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ ਦੀ ਹੜਤਾਲ ਬਾਰੇ?
ਕਹਿਣ ਨੂੰ ਤਾਂ ਕੁਝ ਹੈ ਨਹੀਂ, ਜੋ ਹਾਲਾਤ ਨੇ ਸਾਰੇ ਸਾਰਿਆਂ ਦੇ ਸਾਹਮਣੇ ਨੇ ਕਿ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ, ਜਿਹੜੀਆਂ ਪਹਿਲੇ ਜਦੋਂ ਧਰਨਾ ਲੱਗਿਆ 2 ਸਾਲ ਪਹਿਲਾਂ, ਉਦੋਂ ਜਦੋਂ ਧਰਨਾ ਉਠਾਇਆ ਗਿਆ, ਉਦੋਂ ਸਾਰੀਆਂ ਮੰਗਾਂ ਮੰਨ ਲਈਆਂ ਗਈਆਂ ਸੀ, ਪਰ ਉਹ ਲਾਗੂ ਨਹੀਂ ਕੀਤੀਆਂ।
ਬਿਲਕੁਲ, ਸਭ ਜਾਣਦੇ ਨੇ ਹਾਲਾਤ, ਸਰਕਾਰ ਸੁੱਤੀ ਹੋਈ ਹੈ। ਜੀ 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 ਅੱਛਾ ਜੀ,
ਹੁਣ ਜਿਹੜਾ ਧਰਨਾ ਸ਼ੰਭੂ ਤੇ ਜਾਂ ਖਨੌਰੀ ਤੇ ਚੱਲ ਰਿਹਾ, ਉਹ ਇਸੇ ਵਜ੍ਹਾ ਨੂੰ ਲੈ ਕੇ ਚੱਲ ਰਿਹਾ।
ਹਾਂਜੀ,
ਔਰ ਅੱਜ ਸਭ ਤੋਂ ਵੱਡਾ ਜੋ ਦੁਖਾਂਤ ਹੈ, ਉਹ ਡੱਲੇਵਾਲ ਸਾਹਿਬ ਦੀ ਜਾਨ ਬਚਾਉਣਾ ਬਹੁਤ ਜ਼ਰੂਰੀ ਹੈ।
ਵਾਹਿਗੁਰੂ ਵਾਹਿਗੁਰੂ, ਪਰਮਾਤਮਾ ਸੁੱਖ ਸ਼ਾਂਤੀ ਵਰਤਾਏ।
ਉਹਦੇ ਲਈ ਸਾਰੇ ਉਪਰਾਲਾ ਕਰ ਰਹੇ ਨੇ। ਉਹਦੇ ਕਰਕੇ ਹੀ ਸਾਰੀਆਂ ਜਿਹੜਾ ਇਹ ਅੱਜ ਦਾ ਜੇ ਬੰਦ ਵੀ ਇਸੇ ਲਈ ਕੀਤਾ ਕਿ ਤਾਂ ਕਿ ਸਰਕਾਰ ਤੇ ਕੋਈ ਸੈਂਟਰ ਸਰਕਾਰ ਤੇ ਦਬਾਅ ਬਣਾਇਆ ਜਾਵੇ। ਪੰਜਾਬ ਸਰਕਾਰ ਦੇ ਮੰਤਰੀ ਭਾਵੇਂ ਮਿਲ ਕੇ ਗਏ ਨੇ, ਪਰ ਪੰਜਾਬ ਸਰਕਾਰ ਦੀ ਸਾਰੀ ਪੰਜਾਬ ਸਰਕਾਰ ਨੂੰ ਉੱਥੇ ਉਹਦੇ ਜਾਣਾ ਚਾਹੀਦਾ ਸੈਂਟਰ ਕੋਲੇ ਜਾਂ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਚਾਹੀਦਾ।
ਕੀ ਕਮਿਟਮੈਂਟ ਕਰਕੇ ਗਏ ਨੇ ਮੰਤਰੀ ਜਦੋਂ ਮਿਲਣ ਆਏ?
ਮਿਲਣ ਆਏ ਸੀ, ਉਹ ਧਰਨਾ ਉਠਾਉਣ ਵਾਸਤੇ ਆਏ ਸੀਗੇ, ਪਰ ਧਰਨਾ ਨਹੀਂ ਇੱਦਾਂ ਖਤਮ ਹੁੰਦਾ।
ਪ੍ਰਧਾਨ ਜੀ, ਅੱਗੇ ਹੋ ਜਾਓ, ਨਾਲ ਆਓ, ਅੱਗੇ ਹੋ ਜਾਓ, ਅੱਗੇ ਨੂੰ ਆ ਜਾਓ।
ਇਹਨਾਂ ਨੂੰ ਸਾਰਿਆਂ ਨੂੰ, ਸਾਰੀ ਪੰਜਾਬ ਸਰਕਾਰ ਨੂੰ ਦਿੱਲੀ ਕੋਲ ਜਾਣਾ ਚਾਹੀਦਾ ਵੀ ਉਹਨਾਂ ਜਾ ਕੇ ਜਿਵੇਂ ਅੱਜ ਪ੍ਰੋਟੈਸਟ ਹੋ ਰਿਹਾ, ਇਹ ਵੀ ਸਾਰੀ ਜਿਹੜੀ ਅੱਜ ਦੀ ਕਾਰਵਾਈ ਉੱਥੇ ਜਾਣੀ ਚਾਹੀਦੀ ਹੈ। ਔਰ ਸੈਂਟਰ ਸਰਕਾਰ ਦਾ ਜੋ ਧੱਕਾ ਉਹ ਹਮੇਸ਼ਾ ਚੱਲ ਰਿਹਾ, ਉਹ ਕੋਈ ਗੱਲਬਾਤ ਵੀ ਨਹੀਂ ਤੋਰ ਰਹੇ ਕਿ ਕਿਸੇ ਤਰ੍ਹਾਂ ਇੰਨੇ ਦਿਨ ਹੋ ਗਏ, 30-35 ਦਿਨ, ਮਹੀਨੇ ਤੋਂ ਵੀ ਉੱਪਰ ਹੋ ਗਿਆ ਤਾਂ ਉਹਨਾਂ ਦੀ ਮਰਨ ਵਰਤ ਚੱਲਦੇ ਨੂੰ ਔਰ ਆਖਰੀ ਸਾਹਾਂ ਤੇ ਚੱਲ ਰਿਹਾ, ਪਰ ਕਿਸੇ ਨੂੰ ਕੋਈ ਚਿੰਤਾ ਨਹੀਂ। ਕੋਈ ਬੰਦਾ ਉਹਨਾਂ ਦਾ ਡੈਪੂਟੇਸ਼ਨ ਵੀ ਨਹੀਂ ਆਇਆ ਕਿਸੇ ਤਰ੍ਹਾਂ ਦਾ ਵੀ ਕਿ ਚਲੋ ਕੋਈ ਗੱਲ ਚੱਲਦੀ ਹੋਵੇ, ਗੱਲ ਤਾਂ ਘੱਟੋ ਘੱਟ ਕਰਨੀ ਚਾਹੀਦੀ ਆ, ਗੱਲਾਂ ਦੇ ਨਾਲ ਮਸਲੇ ਹੱਲ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪਰ
ਸੋ ਆਪ ਜਾਣਦੇ ਹੋ ਡੱਲੇਵਾਲ ਜੀ ਦੀ ਅੱਜ ਕੀ ਹਾਲਾਤ ਨੇ। ਅੱਜ ਉਹਨਾਂ ਦੇ ਦੇਖੋ ਕਿੰਨੇ ਮਤਲਬ ਮੁਸ਼ਕਲਾਤਾਂ ਚੱਲ ਰਹੀਆਂ, ਗਵਰਨਮੈਂਟ ਸਭ ਕੁਝ ਜਾਣਦੀ ਹੋਈ ਵੀ ਇਸ ਗੱਲ ਦੀ ਅਣਗਹਿਲੀ ਕਰ ਰਹੀ ਹੈ ਔਰ ਇਹਨਾਂ ਨੂੰ ਇਮੀਡੀਏਟ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਕਿ ਇਮੀਡੀਏਟ ਇਸ ਚੀਜ਼ ਦੀ ਸੁਣਵਾਈ ਕਰਨੀ ਚਾਹੀਦੀ ਹੈ ਔਰ ਬੈਠ ਕੇ ਫੈਸਲਾ ਕਰਨਾ ਚਾਹੀਦਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਤੁਹਾਡਾ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਫਤਿਹ ਜੀ।
ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਹਰਕਿੰਦਰ ਸਿੰਘ ਜੀ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਜੀ, ਦੇਖੋ ਨਾ ਤਾਂ ਪੰਜਾਬ ਸਰਕਾਰ ਕੁਛ ਦੇਖਦੀ ਆ, ਠੀਕ ਆ, ਬੇਅੰਤਾ ਇਹ ਦੂਜਾ ਬੇਅੰਤਾ ਬੁੱਚੜ ਬਣ ਗਿਆ Bhagwant Mann, ਠੀਕ ਆ।
ਜੀ
ਡਾਂਗਾ ਇਹ ਕਿਸਾਨਾਂ ਤੇ, ਇਹ ਕਹਿੰਦਾ ਸੀ, ਇਹਦੀ ਮਾਂ ਬੋਲਦੀ ਸੀ ਵੀ ਜਦੋਂ ਮੇਰੇ ਪੁੱਤ ਨੂੰ ਇੱਕ ਵਾਰੀ ਮੁੱਖ ਮੰਤਰੀ ਬਣਾਓ, ਠੀਕ ਆ, ਇਹ ਕੋਈ ਤੁਹਾਡੇ ਤੇ ਡਾਂਗ ਨਹੀਂ ਚੱਲੂਗੀ, ਕੋਈ ਲਾਠੀ ਨਹੀਂ ਚੱਲੂਗੀ, ਕੋਈ ਚੁੰਨੀਆਂ ਨਹੀਂ ਗਿਰਨਗੀਆਂ। ਕਿੰਨੇ ਕਿਸਾਨਾਂ ਦੀਆਂ ਪੱਗਾਂ ਲਾਹੀਆਂ, ਕਿੰਨੀਆਂ ਕੁੜੀਆਂ ਦੀਆਂ ਚੁੰਨੀਆਂ ਰੁਲੀਆਂ। ਇਹ ਦੂਜਾ ਬੁੱਚੜ ਬਣ ਗਿਆ ਬੇਅੰਤਾ। ਨਾ ਤਾਂ ਇਹ ਸੋਚਦਾ ਤੇ ਨਾ ਹੀ ਮੋਦੀ ਨੇ ਤਾਂ ਸੋਚਣਾ ਹੀ ਕੀ ਆ, ਉਹ ਤਾਂ ਛੱਡੋ ਖਹਿੜਾ, ਉਹ ਤਾਂ ਹੈ ਹੀ ਆਪਣੇ ਤੋਂ ਬਾਹਰ ਖਿਲਾਫ। ਇਹ ਸਰਦਾਰ ਹੋ ਕੇ ਇਹ ਸਰਦਾਰਾਂ ਦੀ ਵੀ ਡਾਂਗਾ ਫੇਰਦਾ, ਇਹਨੇ ਕੁਛ ਨਹੀਂ ਸੋਚਿਆ। ਡੱਲੇਵਾਲ ਸਾਹਿਬ ਬੈਠੇ ਉਹਨਾਂ 'ਚ 31ਵਾਂ ਦਿਨ ਆ ਜੀ, ਬਸ ਉਹਨਾਂ ਦੀ ਹਾਲਤ ਇੰਨੀ ਖਰਾਬ ਆ, ਵੱਧ ਤੋਂ ਵੱਧ 2-4 ਦਿਨ ਦੇ ਪ੍ਰਾਹੁਣੇ ਆ, ਅਸੀਂ ਕਹਿੰਦੇ ਨਹੀਂ ਚਲੋ, ਪਰ ਉਹਨਾਂ ਨੇ ਕਾਹਦੇ ਲਈ ਲੜਨਾ, ਇਹਨਾਂ ਲਈ, ਸਾਡੇ ਲਈ ਲੜਦੇ ਆ, ਠੀਕ ਨਹੀਂ ਗੱਲ।
ਜੀ, ਵਾਹਿਗੁਰੂ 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 ਜੀ, ਬਿਲਕੁਲ ਠੀਕ
ਪਰ ਉਹਨਾਂ ਲਈ ਇਹ ਦੋਨੇ ਸਰਕਾਰਾਂ ਨੂੰ, ਨਾ ਸੈਂਟਰ ਸਰਕਾਰ ਨੂੰ ਨਾ ਪੰਜਾਬ ਸਰਕਾਰ ਨੂੰ ਕੋਈ ਜੂੰ ਨਹੀਂ ਖੜਕਦੀ।
ਜੀ,
Bhagwant Mann ਨੇ 400 ਬੰਦਾ ਪੁਲਿਸ ਦਾ ਭੇਜਿਆ, ਠੀਕ ਆ, ਇਹਨੂੰ ਚੱਕਣ ਦੀ ਕੋਸ਼ਿਸ਼ ਕੀਤੀ ਡੱਲੇਵਾਲ ਸਾਹਿਬ ਨੂੰ। ਉਹ ਤਾਂ ਸਾਡੇ ਕਿਸਾਨ ਉੱਥੇ ਬੈਠੇ ਸੀ ਆਗੂ, ਉਹਨਾਂ ਨੇ ਧਰਨਾ ਤੰਗਾ ਠੋਕ ਕੇ ਪਹਿਰਾ ਲਾਇਆ ਹੋਇਆ ਸੀ ਲੱਖੇ ਉਹਨਾਂ ਨੇ, ਤਾਂ ਕਰਕੇ ਬਚ ਗਿਆ, ਨਹੀਂ ਉਹਨੂੰ ਚੱਕ ਕੇ ਲੈ ਕੇ ਜਾਣਾ ਸੀ, ਠੀਕ ਨਹੀਂ ਗੱਲ।
ਵਾਹਿਗੁਰੂ ਜੀ। ਸੋ ਇੱਕ ਵਾਰੀ ਨਾਰੇ ਲਗਾ ਦਿਓ ਦੋ ਤਿੰਨ ਗੱਜ ਕੇ, ਸਾਰੇ ਬੋਲਣਾ ਜੀ। ਆ ਜਾਓ ਤੁਸੀਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਮੁਰਦਾਬਾਦ ਮੁਰਦਾਬਾਦ, ਭਗਵੰਤਾ ਬੁੱਚੜ ਮੁਰਦਾਬਾਦ ਮੁਰਦਾਬਾਦ, ਭਗਵੰਤਾ ਬੁੱਚੜ ਮੁਰਦਾਬਾਦ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਸੋ ਆਪ ਸਭ ਨੇ ਜਾਣਿਆ ਕਿ ਕਿਸਾਨ ਦੇਖੋ ਕਦੋਂ ਤੋਂ ਔਰ ਕਿੰਨੇ ਦੁਖੀ ਨੇ ਔਰ ਇਹਨਾਂ ਦੀ ਕਿਉਂ ਨਹੀਂ ਸੁਣਵਾਈ ਹੋ ਰਹੀ, ਕੀ ਕਾਰਨ ਹੈ, ਸਰਕਾਰ ਕੋਲੋਂ ਅਸੀਂ ਜਾਣਨਾ ਚਾਹੁੰਦੇ ਹਾਂ ਔਰ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਇਹਦਾ ਇਮੀਡੀਏਟ ਐਕਸ਼ਨ ਲਿਆ ਜਾਵੇ ਔਰ ਜਾਣਿਆ ਜਾਵੇ ਕਿਸਾਨਾਂ ਦੇ ਹਾਲਾਤ ਦੇਖੋ ਕੀ ਹੋ ਰਹੇ ਨੇ, ਦਿਨ ਬ ਦਿਨ ਹਾਲਾਤ ਬਦਤਰ ਹੁੰਦੇ ਜਾ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਹੋਰ ਕੋਈ ਕੁਝ ਕਹਿਣਾ ਚਾਹੇਗਾ ਜੀ? ਕੋਈ ਹੋਰ ਕੁਝ ਕਹਿਣਾ ਚਾਹੇਗਾ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਕੀ ਕਹਿਣਾ ਚਾਹੋਗੇ ਜੀ ਅੱਜ ਦੇ ਬੰਦ ਬਾਰੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਕਿ ਸਾਡੀ ਕਿਸਾਨ ਯੂਨੀਅਨ ਵੱਲੋਂ ਅੱਜ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਲੋਕਾਂ ਦਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ, ਲੋਕ ਆਪ ਆਪ ਮੁਹਾਰੇ ਘਰਾਂ 'ਚੋਂ ਨਿਕਲ ਕੇ ਆਏ ਆ। ਇਹ ਸੈਂਟਰ ਸਰਕਾਰ ਦੀਆਂ ਜੋ ਗਲਤ ਨੀਤੀਆਂ, ਕਹਿ ਕੇ ਮੁੱਕਰ ਜਾਣਾ, ਵਾਅਦਾ ਖਿਲਾਫੀ ਕੀਤੀ ਗਈ, ਉਸ ਦੇ ਖਿਲਾਫ ਜੋ ਕਿ ਮੋਦੀ ਸਰਕਾਰ ਨੇ 2000 ਆਪਣੇ 2021 ਵਿੱਚ ਸਾਰਾ ਕੁਝ ਮੰਨ ਲਿਆ ਸੀ, ਉਸ ਤੋਂ ਮੁੱਕਰ ਗਏ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ 35 ਦਿਨਾਂ ਤੋਂ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਹਨ, ਮਰਨ ਅਨਸ਼ਨ ਤੇ ਬੈਠੇ ਹਨ। ਸਰਕਾਰ ਉਹਨਾਂ ਵੱਲ ਘੱਟ ਧਿਆਨ ਦੇਣ ਨਾਲੋਂ ਸੈਂਟਰ ਸਰਕਾਰ ਇਸ ਚੀਜ਼ ਉੱਤੇ ਧਿਆਨ ਦੇ ਰਹੀ ਹੈ ਵੀ ਪੰਜਾਬ ਦੇ ਇਸ ਚੀਜ਼ ਨੂੰ ਕਿੱਦਾਂ ਦੱਬਿਆ ਜਾਵੇ। ਸੋ ਅਸੀਂ ਤਾਂ ਬੇਨਤੀ ਕਰਦੇ ਹਾਂ ਮੋਦੀ ਸਾਹਿਬ ਨੂੰ ਵੀ ਤੁਸੀਂ ਆਪਣੀਆਂ ਕੀਤੀਆਂ ਹੋਈਆਂ ਜੋ ਗਲਤੀਆਂ ਹਨ, ਫੇਰ ਦੁਬਾਰਾ ਤੁਸੀਂ ਦੁਹਰਾ ਦਿੱਤੀਆਂ ਹਨ। ਕਿਰਪਾ ਕਰਕੇ ਸਾਡੇ ਵੱਲੋਂ ਤੁਹਾਨੂੰ ਬੇਨਤੀ ਆ ਵੀ ਤੁਸੀਂ ਜੋ ਕਿਸਾਨਾਂ ਦੀਆਂ 12 ਦੀਆਂ 12 ਮੰਗਾਂ ਹਨ, ਕੋਈ ਜਾਇਜ਼ ਮੰਗਾਂ ਹਨ, ਕੋਈ ਨਜਾਇਜ਼ ਮੰਗਾਂ ਨਹੀਂ ਹਨ। ਅਸੀਂ ਕਿਸੇ ਦੀ ਜ਼ਮੀਨ ਆਪਣੇ ਨਾਂ ਤੇ ਨਹੀਂ ਕਰਾਉਣੀ ਹੈਗੀ, ਅਸੀਂ ਆਪਣੀ ਜ਼ਮੀਨਾਂ ਦੇ ਆਪ ਹੱਕਦਾਰ ਬਣਨਾ ਚਾਹੁੰਦੇ ਹਾਂ। ਕੀ MSP ਮੰਗ ਰਹੇ ਆ? ਆ ਸਰਦਾਰ ਜੀ, ਤੁਸੀਂ ਮਾਈਕ ਫੜਿਆ ਹੱਥ ਵਿੱਚ, ਜਦੋਂ ਲਿਆ ਹੋਣਾ ਤੁਸੀਂ ਉਹਦੇ ਤੇ ਪ੍ਰਿੰਟ ਹੋਣਾ ਤੁਹਾਡਾ MRP ਦਾ। ਤੁਸੀਂ ਆਪਣੇ ਹਿਸਾਬ ਨਾਲ ਪੈਸੇ ਦੁਕਾਨਦਾਰ ਨੂੰ ਕਿਹਾ ਹੋਣਾ 50 ਰੁਪਏ ਘੱਟ ਕਰ ਲਓ ਜਾਂ 100 ਰੁਪਏ ਘੱਟ ਕਰ ਲਓ। ਦੁਕਾਨਦਾਰ ਦਾ ਜਵਾਬ ਤੁਹਾਨੂੰ ਪਤਾ ਕੀ ਹੋਊਗਾ। MSP ਦਾ ਇਹੀ ਹੈ ਵੀ ਸਾਨੂੰ ਆਪਣੇ ਫਸਲਾਂ ਉੱਤੇ ਪੂਰੀ ਦੀ ਪੂਰੀ ਜੋ ਇੱਕ ਮੇਨ ਹੁੰਦੀ ਆ, ਜੋ ਬੀਜਣ ਤੋਂ ਲੈ ਕੇ ਵੱਢਣ ਤੱਕ ਜੋ ਕਾਸ਼ਤਕਾਰ ਦੀ ਪੂਰੀ ਮਿਹਨਤ ਲੱਗੀ ਹੁੰਦੀ ਆ, ਉਹੀ ਪੈਸੇ ਮੰਗ ਰਹੇ ਆ, ਕੋਈ ਵਾਧੂ ਚੀਜ਼ ਨਹੀਂ ਮੰਗ ਰਹੇ। ਠੀਕ ਹੈ, ਖਨੌਰੀ ਬਾਰਡਰ ਉੱਤੇ 35 ਦਿਨ, ਇੱਕ ਦਿਨ ਵੀ ਕਿਸੇ ਬੰਦੇ ਨੂੰ ਰੋਟੀ ਨਾ ਮਿਲੇ ਨਾ, ਉਹ ਜਾਣਦਾ। ਉਹ ਬਜ਼ੁਰਗ 75 ਸਾਲ ਦੀ ਉਸਦੀ ਉਮਰ ਹੋ ਗਈ ਆ, ਹੱਡੀਆਂ ਜੋ ਸਰੀਰ ਉਸ ਹੱਡੀਆਂ ਉਹਦਾ ਮਾਸ ਖਾਣ ਲੱਗ ਪਈਆਂ ਹਨ। ਸਰਕਾਰ ਸੁੱਤੀ ਅੰਨੀ ਬੋਲੀ ਹੋਈ ਪਈ ਆ। ਕਿਰਪਾ ਕਰਕੇ ਬੇਨਤੀ ਆ ਸਾਡੇ ਪੰਜਾਬ ਵਾਸੀਆਂ ਵੱਲੋਂ, ਕਿਰਪਾ ਕਰਕੇ ਮੋਦੀ ਸਾਹਿਬ ਤੁਸੀਂ ਖਿਆਲ ਕਰੋ ਉਸ ਬਜ਼ੁਰਗ ਨੇਤਾ ਦਾ, ਕਿਤੇ ਉਹ ਇਹ ਨਾ ਹੋਵੇ ਕਿ ਇੱਕ ਸਿਆਣਾ ਬਜ਼ੁਰਗ ਨੇਤਾ ਆਪਣੀ ਜਾਨ ਗਵਾ ਬੈਠੇ। ਸੋ ਬੇਨਤੀ ਹੈ ਤੁਸੀਂ ਕੱਲ ਪਛਤਾਣ ਨਾਲੋਂ ਅੱਜ ਹੀ ਇਸ ਚੀਜ਼ ਤੇ ਗੌਰ ਕਰਕੇ ਸਾਡੀਆਂ ਮੰਗਾਂ ਨੂੰ ਪ੍ਰਵਾਨ ਕਰੋ।
ਸੋ ਆਪਨੇ ਜਾਣਿਆ, ਦੇਖੋ ਕਿਸਾਨ ਕਿੰਨੇ ਮਜਬੂਰ ਹੋਏ ਬੈਠੇ ਨੇ, ਸੋ ਹੜਤਾਲ ਮਜਬੂਰਨ ਕਰਨੀ ਪਈ ਹੈ ਇਹਨਾਂ ਨੂੰ। ਸੋ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ ਕਿ ਇਹਨਾਂ ਦੀ ਜਲਦ ਤੋਂ ਜਲਦ ਮੰਗਾਂ ਪੂਰੀਆਂ ਕੀਤੀਆਂ ਜਾਣ ਔਰ ਇਹਨਾਂ ਨੂੰ ਜਾਣਿਆ ਜਾਵੇ। ਲੋ ਆਪ ਜੀ ਕੀ ਕਹਿਣਾ ਚਾਹੋਗੇ ਜੀ?
ਸਾਡਾ ਇੱਕੋ ਹੀ ਸੁਨੇਹਾ ਲੋਕਾਂ ਨੂੰ, ਜੇ ਅੰਨਦਾਤਾ ਬਚ ਗਿਆ ਨਾ ਤੇ ਸਾਡਾ ਜੀਵਨ ਹੈ। ਅੰਨ ਤੋਂ ਬਗੈਰ ਕਿਸੇ ਦਾ ਕੋਈ ਜੀਵਨ ਬਾਕੀ ਸਾਰੀਆਂ ਚੀਜ਼ਾਂ ਬਗੈਰ ਸਰਦਾ ਜੀ।
ਬਿਲਕੁਲ ਠੀਕ ਜੀ, ਬਿਲਕੁਲ ਠੀਕ।
2 ਮਹੀਨੇ ਲੋਕਡਾਊਨ ਰਿਹਾ, ਸਰਿਆ ਨਾ ਬਾਕੀ ਚੀਜ਼ਾਂ ਬਗੈਰ, ਸਿਰਫ ਅੰਨ ਤੋਂ ਬਗੈਰ ਨਹੀਂ। ਅੱਜ ਆਟਾ ਕਿੱਥੇ ਚਲ ਗਿਆ, ਦੁੱਧ ਕਿੱਥੇ ਚਲ ਗਿਆ, ਸਬਜ਼ੀਆਂ ਦੀ ਕਿੰਨੀ ਮਹਿੰਗਾਈ ਆ, ਹਰ ਚੀਜ਼ ਤੇ ਸਰਕਾਰਾਂ ਲੁੱਟਦੀਆਂ ਪਈਆਂ। ਸਾਨੂੰ ਕਿਸੇ ਲੀਡਰ ਤੋਂ ਆਸ ਨਹੀਂ ਹੈ। ਇਸ ਕਰਕੇ ਜੇ ਅਸੀਂ ਕਿਸਾਨੀ ਦਾ ਕਿਸੇ ਨੇ ਸਾਥ ਨਾ ਦਿੱਤਾ, ਆਮ ਵਰਗ ਨਹੀਂ ਬਚੇਗਾ। ਸਾਨੂੰ ਲੋੜ ਹੈ ਕਿ ਆਮ ਵਰਗ ਦਾ ਸਾਥ ਦਈਏ, ਕਿਸਾਨਾਂ ਦਾ ਸਾਥ ਦਈਏ, ਕਿਉਂਕਿ ਕਿਸਾਨਾਂ ਨੂੰ ਲੋੜ ਨਹੀਂ ਉੱਥੇ ਬੈਠਣ ਦੀ, ਸਾਨੂੰ ਮਜਬੂਰਨ ਉੱਥੇ ਬਹਿਣਾ ਪਿਆ। ਲੋਕ ਕਹਿ ਦਿੰਦੇ ਸੀ ਇੱਥੇ ਕਿਉਂ ਬੈਠੇ ਆ, ਮਜਬੂਰਨ ਬਹਿਣਾ ਪੈਂਦਾ ਹੈ ਆਪਣੀਆਂ ਮੰਗਾਂ ਵਾਸਤੇ। ਕਿਹਦਾ ਜੀ ਕਰਦਾ ਰੋਡ ਤੇ ਬੈਠਣ ਨੂੰ?
ਸਰ, ਇੱਕ ਵਾਰੀ ਕਿਸਾਨ ਮੋਰਚੇ ਦਾ ਨਾਰੇ ਲਗਾ ਦਿਓ, ਦੋ ਚਾਰ ਗੱਜ ਕੇ ਨਾਰੇ ਲਗਾਣਾ ਸਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ
ਸਰਦਾਰ ਜਗਜੀਤ ਸਿੰਘ ਡੱਲੇਵਾਲ ਸਰਦਾਰ ਜਗਜੀਤ ਸਿੰਘ
ਜਿੰਦਾਬਾਦ।
ਭਾਜੀ, ਉਹਨਾਂ ਕੋਲ ਹਰ ਕਿਸੇ ਨੂੰ ਨਾ ਲੰਘਾਓ, ਹਰ ਕਿਸੇ ਨੂੰ ਨਾ ਲੰਘਾਓ, ਐਮਰਜੈਂਸੀ ਵਾਲੇ ਲੰਘਾਓ।
ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ।
ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਅਨੁਜ ਚੌਧਰੀ, ਵਾਰਡ ਨੰਬਰ 11 ਤੋਂ ਕੌਂਸਲਰ ਹਾਂ ਮੈਂ। ਔਰ ਜਦ ਦਾ ਦੇਸ਼ ਆਜ਼ਾਦ ਹੋਇਆ, ਸਾਡੇ ਦੇਸ਼ ਦਾ ਇੱਕ ਹੀ ਨਾਰਾ ਰਿਹਾ, ਜੇ ਜਵਾਨ ਤੇ ਜੇ ਕਿਸਾਨ।
ਜੈ ਕਿਸਾਨ।
ਔਰ ਅੱਜ ਇਹ ਸਰਕਾਰਾਂ ਨੇ, ਜ਼ਾਲਮ ਹਕੂਮਤ ਜਿਹੜੀ ਹੈ, ਇਹਨਾਂ ਨੇ ਵਿਤਕਰਾ ਕਰਤਾ, ਕਿਤੇ ਨਾ ਕਿਤੇ ਸਾਡੇ ਕਿਸਾਨਾਂ ਨਾਲ ਵਿਤਕਰਾ ਔਰ ਸਾਡੇ ਜਵਾਨਾਂ ਨਾਲ ਵਿਤਕਰਾ।
ਜੀ।
ਔਰ ਅੱਜ ਜਵਾਨੀ ਤਾਂ ਨਸ਼ੇ ਦੀ ਬਲੀ ਚੜਾਤੀ ਇਹਨਾਂ ਨੇ, ਪਰ ਅੱਜ ਜਿਹੜੇ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਹੈ, ਅੰਨਦਾਤਾ ਹੈ, ਜੇ ਉਹਦੇ ਨਾਲ ਵੀ ਵਿਤਕਰਾ ਕਰ ਰਹੇ ਆ।
ਨਸ਼ੇ ਦੀ ਆਦੀ ਹੋ ਗਈ ਹੈ ਬਿਲਕੁਲ, ਨਸ਼ੇ ਤੱਕ ਤਾਂ।
ਔਰ ਅੱਜ ਬਿਲਕੁਲ ਅੱਜ ਇਸ ਮੁਹਿੰਮ ਦੇ ਵਿੱਚ ਅਸੀਂ ਸ਼ਾਮਲ ਹੈ ਔਰ ਇਹ ਲੜਾਈ ਐਂਡ ਤੱਕ ਲੜਾਂਗੇ ਔਰ ਆਪਣੇ ਜਿਹੜੇ ਹੱਕ ਕਿਸਾਨਾਂ ਦੇ ਉਹ ਦਵਾ ਕੇ ਬਣਾਵਾਂਗੇ।
ਬਿਲਕੁਲ, ਜੇ ਅੰਨ ਨਹੀਂ ਤੇ ਬੰਦਾ ਕਿੱਥੋਂ ਬਚੂਗਾ ਜੀ? ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਹੈ, ਸਾਨੂੰ ਮੈਸੇਜ ਇਹੀ ਹੈ ਕਿ ਜਿਹੜੀ ਇਹ ਲੜਾਈ ਹੈ, ਹੱਕ ਸੱਚ ਦੀ ਲੜਾਈ ਹੈ ਔਰ ਸਾਰੇ ਸਾਥੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਲੜਾਈ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ, ਕਿਉਂ ਕਿਤੇ ਨਾ ਕਿਤੇ ਅੱਜ ਜਿਹੜਾ ਹੱਕ ਮਾਰਿਆ ਜਾ ਰਿਹਾ, ਸਾਡੇ ਅੰਨਦਾਤਾ ਦਾ ਹੱਕ ਮਾਰਿਆ ਜਾ ਰਿਹਾ, ਸਾਡੇ ਕਿਸਾਨ ਦਾ, ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ, ਉਹਦਾ ਹੱਕ ਮਾਰਿਆ ਜਾ ਰਿਹਾ। ਔਰ ਸਾਨੂੰ ਇਸ ਲੜਾਈ ਨੂੰ ਆਪਣੀ ਲੜਾਈ ਸਮਝ ਕੇ ਹੱਕ ਸੱਚ ਦੀ ਲੜਾਈ ਦੇ ਵਿੱਚ ਹਰੇਕ ਬੰਦੇ ਨੂੰ ਇੱਥੇ ਬਹਿਣਾ ਚਾਹੀਦਾ।
ਬਹੁਤ ਅੱਛਾ, ਬਿਊਟੀਫੁਲ। ਤੇ ਗਵਰਨਮੈਂਟ ਨੂੰ, ਸਰਕਾਰ ਨੂੰ ਕੀ ਤੁਸੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਗੌਰਮੈਂਟ ਨੂੰ ਇਹੀ ਹੈ ਕਿ ਅੱਜ ਕਿੰਨਾ ਸਮਾਂ ਹੋ ਗਿਆ ਸਾਡਾ ਕਿਸਾਨ ਉੱਥੇ ਗਰਮੀ 'ਚ ਬੈਠਾ ਹੈ ਔਰ ਅੱਜ ਠੰਡ 'ਚ ਬੈਠਾ ਹੈ, ਔਰ ਕਿਤੇ ਨਾ ਕਿਤੇ ਹੁਣ ਇਹਨਾਂ ਨੂੰ ਆਪਣੇ ਅੱਖਾਂ ਖੋਲ੍ਹਣੀਆਂ ਚਾਹੀਦੀਆਂ। ਜੇ ਅੱਖਾਂ ਨਹੀਂ ਖੋਲ੍ਹਣਗੇ ਤੇ ਇਹ ਦੇਸ਼, ਤੁਹਾਨੂੰ ਪਤਾ ਹੀ ਹੈ, ਕ੍ਰਾਂਤੀਕਾਰੀ ਦੇਸ਼ ਰਿਹਾ, ਇਹਨਾਂ ਨੂੰ ਜਵਾਬ ਮਿਲ ਜਾਏਗਾ
ਆਹ ਦੇਖ
ਦੇਣਾ ਮੁਸ਼ਕਿਲ ਹੋ ਜਾਊਗਾ।
ਜੀ।
ਬਿਲਕੁਲ ਠੀਕ ਹੈ ਜੀ।
ਭਾਜੀ, ਨਾ ਲੰਘਣ ਦੋ ਉਹ ਵੀਰੇ, ਨਾ ਲੰਘਣ ਦੋ, ਰੱਸੀ ਕੱਸ ਦੋ,
ਦੇਖੋ, ਆਪਨੇ ਕੌਂਸਲਰ ਸਾਹਿਬ ਦੇ ਵਿਚਾਰ ਸੁਣੇ ਔਰ ਆਪਨੇ ਜਾਣਿਆ, ਦੇਖੋ ਕਿੰਨੇ ਕੁ ਪਰੇਸ਼ਾਨ ਨੇ ਅੱਜ ਕਿਸਾਨ ਔਰ ਸਭ।
ਨਾ ਲੰਘਣ ਦੋ ਕਿਸੇ ਨੂੰ, ਉਧਰੋਂ ਜਾਵੇ ਜਿਹਨੇ ਜਾਣਾ।
ਤੋ ਸਭ ਇਹ ਗਵਰਨਮੈਂਟ ਨੂੰ ਪੁਰਜੋਰ ਅਪੀਲ ਹੈ, ਇਹਨਾਂ ਦੀਆਂ ਮੰਗਾਂ ਤੇ ਧਿਆਨ ਦਿੱਤਾ ਜਾਵੇ ਔਰ ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਤਾਂ ਕਿ ਡੱਲੇਵਾਲ ਸਾਹਿਬ ਦੀ ਜਾਨ ਬਚਾਈ ਜਾ ਸਕੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਬੱਸਾਂ ਬੰਦ ਹੈ, ਟ੍ਰੇਨਾਂ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਡੱਲੇ ਸਾਹਿਬ ਜੀ ਜਿੰਦਾਬਾਦ। ਡੱਲੇ ਸਾਹਿਬ ਜੀ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।